ਗਲਤ ਬਿਆਨਬਾਜ਼ੀ ਪ੍ਰਭੂ ਯਿਸੂ ਮਸੀਹ ਨੇ ਕਦੀ ਵੀ ਨਹੀਂ ਕੀਤੀ, ਕਦੀ ਵੀ ਨਹੀਂ ਕੀਤੀ। ਹੁਣ ਸਭ ਤੋਂ ਪਹਿਲਾਂ ਦੱਸਿਆ, ਗੱਲ ਸੁਣੋ ਮੇਰੀ, ਜੇ ਕਿਸੇ ਨੇ ਮੇਰੇ ਪਿੱਛੇ ਲੱਗਣਾ ਨਾ, ਤੇ ਆਪਣੇ ਆਪ ਨੂੰ ਇਸ ਤਰੀਕੇ ਨਾਲ ਰੱਖ ਲਵੇ ਕਿ ਜਾਨ ਵੀ ਜਾ ਸਕਦੀ। ਕੀ ਹੋ ਸਕਦਾ ਜੀ? ਜਾਨ ਵੀ, ਤੁਸੀਂ ਤੁਹਾਨੂੰ ਜਾਨ ਹੱਥ ਵੀ ਧੋਣੇ ਪੈਣਗੇ, ਪ੍ਰਾਣ ਵੀ ਜਾ ਸਕਦੇ ਨੇ। ਹਮੇਸ਼ਾ ਸਲੀਬ ਚੱਕ ਕੇ ਮੇਰੇ ਪਿੱਛੇ ਜਿਹੜਾ ਚੱਲੇਗਾ, ਉਹ ਬਚਾਇਆ ਜਾਵੇ। ਅੱਜ ਦੁਨੀਆ ਦੇ ਵਿੱਚ ਕੀ ਹੋ ਰਿਹਾ? ਇਹੀ ਕੁਝ ਹੋ ਰਿਹਾ। ਤੇ ਜਿਹੜੇ ਖੁੱਲੇ ਦਰਵਾਜ਼ੇ ਨਾਲ ਲੱਭਦੇ ਨੇ, ਉਹਨਾਂ ਲਈ ਕੋਈ ਮੁਸ਼ਕਲ ਨਹੀਂ, ਪਰ ਦਰਵਾਜ਼ਾ ਭੀੜਾ ਉਹੀ ਆ, ਕਿਹੜਾ? ਪ੍ਰਭੂ ਯਿਸੂ ਮਸੀਹ ਵਾਲਾ। ਉਹਨੇ ਕਿਹਾ ਕਿ ਸੱਚ ਇਹ ਵਾ ਤੇ ਝੂਠ ਦਾ ਦਰਵਾਜ਼ਾ ਖੁੱਲਾ ਜੇ। ਅੱਜ ਬਹੁਤੇ ਕਿਹੜੇ ਦਰਵਾਜ਼ੇ ਲੰਘਦੇ ਪਏ ਆ? ਝੂਠ ਦੇ ਦਰਵਾਜ਼ੇ, ਲਾਲਚ ਦੇ ਦਰਵਾਜ਼ੇ ਵਿੱਚ, ਜਨਾਹਕਾਰੀ ਦੇ ਦਰਵਾਜ਼ੇ ਵਿੱਚ, ਬਦਕਾਰੀ ਤੇ ਬਦਹਾਲੀ ਦੇ ਦਰਵਾਜ਼ੇ ਵਿੱਚ। ਜੇ ਕਿਸੇ ਨੇ ਮੇਰੇ ਵੱਲ ਆਣਾ ਨਾ, ਉਹਨੂੰ ਇਹ ਸਾਰੀਆਂ ਚੀਜ਼ਾਂ ਤਿਆਗਣੀਆਂ ਪੈਣਗੀਆਂ। ਜੇ ਕੋਈ ਪਹਿਲਾਂ ਹਰਾਮਕਾਰ ਸੀ, ਉਹਨੂੰ ਛੱਡਣੀ ਪਵੇਗੀ। ਜੇ ਕੋਈ ਬਦੀ ਕਰਦਾ ਵਾ, ਉਹਨੂੰ ਛੱਡਣੀ ਪਵੇਗੀ। ਜੇ ਕੋਈ ਲਾਲਚ ਕਰਦਾ ਤਾਂ ਉਹਨੂੰ ਲਾਲਚ ਛੱਡਣਾ ਪਵੇਗਾ, ਤਿਆਗਣਾ ਪਵੇਗਾ। ਤੇ ਜੇ ਕੋਈ ਅਮੀਰ ਬਣਨਾ ਚਾਹੁੰਦਾ, ਉਹ ਅਮੀਰੀ ਛੱਡਣੀ ਪਵੇਗੀ। ਹਰੇਕ ਬੁਰਾਈ ਦੀ ਜੜ ਕੀ ਆ? ਲੋਭ ਆ, ਲਾਲਚ ਆ। ਬੇਸ਼ੱਕ ਮੈਂ ਅਮੀਰ ਬਣਨ ਦੇ ਚਾਅ ਦੇ ਵਿੱਚ ਕਈ ਦਰਵਾਜ਼ੇ ਮੈਂ ਟੱਪ ਜਾਂਦਾ, ਪਰ ਮੇਰੀ ਮੁਕਤੀ ਜਾਂਦੀ ਰਹਿੰਦੀ। ਇੱਕ ਚੀਜ਼ ਦਾ ਚੁਣਾਵ ਆ, ਇੱਕ ਚੀਜ਼। ਉਹਨੇ ਕਿਹਾ ਦਰਵਾਜ਼ੇ ਬੜੇ ਨੇ, ਪਰ ਜਿਹੜਾ ਕੋਈ ਮੇਰੇ ਵੱਲ ਆਵੇਗਾ ਨਾ, ਉਹ ਸਕਰਾ ਦਰਵਾਜ਼ਾ, ਤੇ ਸਾਰੀਆਂ ਚੀਜ਼ਾਂ ਛੱਡਣੀਆਂ ਪੈਣਗੀਆਂ।